ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਉਗੋਕੇ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਭੈਣ ਕੋਲ ਚਾਰ ਗਾਵਾਂ ਵਿਕਾਊ ਆ ਜੀ, ਇੱਕ ਤੋਕੜ ਗੱਭਣ, ਬਾਕੀ ਗੱਭਣ ਤੇ ਵੱਧ ਜਾਣਕਾਰੀ ਲਵਾਂਗੇ ਆਪਾਂ ਭੈਣ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਭੈਣ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਭੈਣ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾ- ਨਾਮ ਦੱਸੋ ਜੀ ਆਪਣਾ।
ਨਾਮ ਵੀਰੇ ਨਿਰਮਲ ਕੌਰ, ਪਿੰਡ ਉਗੋਕੇ, ਜ਼ਿਲ੍ਹਾ ਬਰਨਾਲਾ।
ਹਾਂਜੀ, ਪਹਿਲੀ ਵੈੜ ਦੀ ਜਾਣਕਾਰੀ ਦਿਓ ਜੀ।
ਇਹ ਵੀਰੇ ਦਸ ਕੁ ਦਿਨ ਲਊਗੀ ਸੂਣ ਦੇ।
ਹਾਂਜੀ।
ਉਹ ਸੀਲ ਠੰਡੀ ਥਣਾਂ ਦੀ ਓਕੇ ਆ ਜਮਾ।
ਹਾਂਜੀ।
ਤੇ ਸੱਠ ਹਜ਼ਾਰ ਰੁਪਏ ਦਾ ਰੇਟ ਹੈ।
ਠੀਕ ਹੈ, ਸੱਠ ਹਜ਼ਾਰ ਰੁਪਏ।
ਹਾਂ, ਮਾਣ ਤਾਨ ਕਰਾਂਗੇ ਜਦੋਂ ਕੋਈ ਆਊਗਾ।
ਠੀਕ ਹੈ ਜੀ। ਕਿੰਨੇ ਕੁ ਦਿਨ ਬਾਕੀ ਹੈ ਇਹਦੇ?
ਦਸ ਦਿਨ ਲੈ ਜੂ ਵੀਰੇ।
ਦਸ ਦਿਨ ਬਾਕੀ।
ਹਾਂ, ਵੀਹ ਕਿਲੋ ਉਹਦੇ ਨੇ ਪਹਿਲਾਂ ਦਿੱਤਾ ਨੈਟ।
ਵੀਹ ਕਿਲੋ ਪਹਿਲਾਂ ਦਿੱਤਾ।
ਚੋਈ ਵੀ ਆਪਣੀ ਕਸੂਆ।
ਠੀਕ ਆ। ਲਓ ਜੀ, ਤੋਰ ਦੋ ਮਾੜੀ ਜੀ, ਤੋਰੋ ਜੀ ਮਾੜੇ ਮਾੜਾ ਜਿਹਾ ਗੇੜਾ ਦਵਾ ਦਿਓ। ਲਓ ਜੀ, ਚੈੱਕ ਕਰ ਸਕਦੇ ਹੋ। ਲਓ ਜੀ, ਕੱਚੀ ਆਲੇ, ਠੀਕ ਹੈ ਨਾ, ਚੰਗੀ ਪਲੀ ਪਲੋਸੀ ਆ। ਇਧਰ ਨੂੰ ਤੋਰ ਦੋ, ਅੰਦਰ ਨੂੰ, ਅੰਦਰ ਤੋਰ ਲਓ, ਉਧਰ ਨੂੰ ਤੋਰ ਲਓ, ਇਹਦਾ ਖਿੱਚ ਕੇ ਨਹੀਂ ਲਈ ਇਧਰ। ਲਓ ਜੀ, ਲਓ, ਲੈ ਚਲੋ, ਲੈ ਚਲੋ, ਕਹਾਂ ਲੈ ਚਲੋ। ਲਓ ਜੀ, ਤੋਰਾ ਤਾਰਾ ਕਰਮਾਂ ਵਾਲੀ ਦਾ ਦੇਖ ਸਕਦੇ ਹੋ। ਕੱਦ ਬੈੱਡ ਚੰਗੀ ਪਲੀ ਪਲੋਸੀ ਆ, ਢਿੱਲਾਂ ਢੁੱਲਾਂ ਲੇਵੇ ਚ ਸੁੱਖ ਨਾਲ ਕਰਮਾਂ ਵਾਲੇ ਦੇ ਬਹੁਤ ਜ਼ਿਆਦਾ। ਠੀਕ ਹੈ, ਦਿਨ ਵੀ ਬਾਕੀ ਵਾਲੇ। ਠੀਕ ਹੈ ਜੀ। ਲਓ ਜੀ, ਲਓ ਜੀ। ਹਾਂਜੀ ਭੈਣ ਜੀ, ਦੂਜੀ ਦੱਸੋ ਜਾਣਕਾਰੀ।
ਦੂਜੀ ਵੀਰੇ ਸਾਢੇ ਤਿੰਨ ਮਹੀਨਿਆਂ ਦੀ ਗੱਭਣ।
ਹਾਂਜੀ।
ਪੰਦਰਾਂ ਸੋਲਾਂ ਲੀਟਰ ਦੁੱਧ ਆ।
ਠੀਕ ਹੈ ਜੀ।
ਹਾਂ, ਸੀਲ ਠੰਡੀ, ਚਾਹੇ ਨਿਆਣਾ ਪਾਓ ਚਾਹੇ ਨਾ ਪਾਓ।
ਠੀਕ ਹੈ, ਰੇਟ ਭੈਣ ਜੀ?
ਇਹ ਵੀਰੇ ਮੰਗੀ ਕੋਈ ਸੱਤਰ ਦੀ ਛੱਡਾਂਗੇ।
ਸੱਤਰ ਹਜ਼ਾਰ। ਲਓ ਭਰਾ, ਕੱਦ ਵੱਡ ਚੰਗੀ, ਫਾਰਮ।
ਸੋਲਾਂ ਕਿਲੋ ਦਾ ਦੁੱਧ ਦਿੰਦੀ ਹੈ, ਸਾਢੇ ਤਿੰਨ ਮਹੀਨੇ ਚੈੱਕ ਪਾਸ ਹੈ ਜੀ, ਤੋਂ ਮਰਜ਼ੀ ਚੈੱਕ ਕਰਾਓ।
ਠੀਕ ਹੈ ਜੀ, ਚੈੱਕ ਕਰਵਾ ਕੇ ਤਸੱਲੀ ਕਰਾ ਦੇ।
ਹਾਂ, ਜਿਹੜਾ ਮਰਜ਼ੀ ਡਾਕਟਰ ਕਰਾ ਦਾ ਲਿਆਵੇ।
ਠੀਕ ਹੈ ਜੀ। ਤੇ ਤਿੰਨ ਨੰਬਰ ਭੈਣ ਜੀ?
ਇਹ ਤੇਰੇ ਵੀਰੇ ਦੁੱਧ ਤਾਂ ਸੀਗਾ ਬਾਰਾਂ ਕਿਲੋ, ਥੋੜਾ ਆਪਣੇ ਘਰ ਦਾ ਕਰ ਗਈ।
ਹਾਂਜੀ।
ਹੁਣ ਇਸ ਟਾਈਮ ਅੱਠ ਨੌਂ ਕਿਲੋ ਦੁੱਧ ਹੋਊਗਾ।
ਠੀਕ ਹੈ ਜੀ।
ਤੇ ਦੋ ਟੀਕੇ ਭਰਾਏ ਹੋਏ ਨੇ ਇਹਦੇ, ਹੁਣੀ ਭਰਾਏ ਨੇ ਇੱਕ ਦੋ ਦਿਨਾਂ ਦੇ।
ਠੀਕ ਹੈ ਜੀ।
ਤੇ ਸੈਂਤੀ ਹਜ਼ਾਰ ਰੁਪਏ ਰੇਟ ਹੈ ਵੀਰੇ ਇਹਦਾ।
ਠੀਕ ਹੈ, ਸੈਂਤੀ ਹਜ਼ਾਰ। ਠੀਕ ਹੈ ਜੀ। ਲਓ ਭਰਾ, ਕੱਦ ਵੱਡ ਸੁੱਖ ਨਾਲ ਸੋਹਣਾ ਕਰਮਾਂ ਵਾਲੀ। ਠੀਕ ਹੈ ਜੀ। ਹਾਂਜੀ ਭੈਣ, ਚਾਰ ਨੰਬਰ ਦੱਸੋ ਜੀ।
ਇਹ ਵੀਰੇ ਡੇਢ ਮਹੀਨੇ ਤੋਂ ਉੱਪਰ ਗੱਭਣ ਹੋ ਚੱਲੀ।
ਹਾਂਜੀ।
ਦਸ ਕਿਲੋ ਦੁੱਧ ਹੈ।
ਹਾਂਜੀ।
ਚੌਂਤੀ ਹਜ਼ਾਰ ਰੁਪਏ ਰੇਟ ਹੈ ਇਹਦਾ।
ਚੌਂਤੀ ਹਜ਼ਾਰ। ਲਓ ਭਰਾ, ਰੇਟ ਚੌਂਤੀ ਹਜ਼ਾਰ ਤੇ ਦਸ ਲੀਟਰ ਦੁੱਧ। ਥਣ ਬਹੁਤ ਸੋਹਣਾ ਲੱਗਿਆ, ਲੰਮਾ ਲੰਮਾ। ਠੀਕ ਹੈ ਜੀ, ਦੇਖ ਸਕਦੇ ਹੋ। ਭੈਣ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਉਗੋਕੇ ਤੇ ਜ਼ਿਲ੍ਹਾ ਨੂੰ ਪੈਂਦਾ ਬਰਨਾਲਾ। ਭੈਣ ਨਿੰਮੋ ਬੁਲਟ ਵਾਲੀ ਆ, ਨੇੜੇ ਨੇੜੇ ਪਿੰਡਾਂ 'ਚ ਮਸ਼ਹੂਰ ਆ ਜੀ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.